ਫਿਰੋਜ਼ਪੁਰ ਵਿੱਚ ਕੈਪੀਟਲ ਸਮਾਲ ਬੈਂਕ ਨੇ ਕਿਸਾਨਾਂ ਦੇ ਨਾਲ ਕਰੋੜਾਂ ਦੀ ਠੱਗੀ ਕੀਤੀ ਹੈ। ਪਿੱਛੇ ਦੇਖੋ, ਕੈਪੀਟਲ ਸਮਾਲ ਬੈਂਕ ਆ ਫਿਰੋਜ਼ਪੁਰ ਦਾ ਤੇ ਇਹਦੇ ਅੱਗੇ ਕਿਸਾਨਾਂ ਨੇ ਧਰਨਾ ਲਾਇਆ ਹੈ। ਸੋ ਹੁਣ ਕਿਸਾਨ ਜਿਹੜੇ ਹੈਗੇ ਆ, ਉਹ ਆਪਣੀਆਂ ਹੱਕੀ ਮੰਗਾਂ ਵਾਸਤੇ ਇੱਥੇ ਧਰਨਾ ਲਾ ਕੇ ਬੈਠੇ ਆ ਤੇ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਆਖਰ ਕਿੰਨਾ ਕੁ ਜਿਹੜਾ ਹੈਗਾ ਠੱਗੀ ਉਹਨਾਂ ਦੇ ਨਾਲ ਹੋਈ ਹੈ, ਕਿੰਨੇ ਕੁ ਲੋਕ ਜਿਹੜੇ ਆ ਉਹ ਠੱਗੇ ਗਏ ਆ, ਉਹਨਾਂ ਨਾਲ ਗੱਲਬਾਤ ਵੀ ਆਪਾਂ ਕਰਾਂਗੇ। ਅਤੇ ਇਹ ਪਿੱਛੇ ਜਿਹੜੇ ਕਿਸਾਨ ਆ, ਕਿਸਾਨ ਜਿਹੜੇ ਆ ਉਹ ਆਪਣੀਆਂ ਹੱਕ ਮੰਗਾਂ ਵਾਸਤੇ, ਕਿਉਂਕਿ ਕਰੋੜਾਂ ਰੁਪਏ ਦੀ ਜਿਹੜੀ ਠੱਗੀ ਆ ਉਹ ਕਿਸਾਨਾਂ ਦੇ ਨਾਲ ਹੋਈ ਹੈ ਇੱਕ ਬੈਂਕ ਦੇ ਵੱਲੋਂ, ਜਿੱਥੇ ਕਿ ਪਿਛਲੇ ਸਮਿਆਂ ਦੇ ਵਿੱਚ ਭੋਲੇ ਭਾਲੇ ਕਿਸਾਨਾਂ ਨੂੰ ਠੱਗਿਆ ਜਾਂਦਾ ਸੀ, ਅੱਜ ਕੱਲ੍ਹ ਡਿਜੀਟਲ ਜ਼ਮਾਨੇ ਦੇ ਵਿੱਚ ਵੀ ਕਿਸਾਨਾਂ ਦੇ ਨਾਲ ਠੱਗੀਆਂ ਜਿਹੜੀਆਂ ਹੋ ਰਹੀਆਂ। ਕੈਪੀਟਲ ਸਮਾਲ ਬੈਂਕ ਦੇ ਜਿਹੜੇ ਪੀੜਤ ਨੇ ਕਿਸਾਨ। ਸਰ, ਇਹ ਕਿੱਥੋਂ ਦੇ ਤੁਸੀਂ, ਨਾਮ ਕੀ ਹੈ, ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਨਾਮ ਲਾਲਜੀਤ ਸਿੰਘ ਆ ਬਾਈ ਜੀ, ਥੇ ਗੁੱਜਰ ਪਿੰਡ ਆ ਜੀ ਮੇਰਾ।
ਕੀ ਹੋਇਆ ਕੀ ਹੈ, ਕਿੰਨੇ ਦੀ ਠੱਗੀ ਤੇ ਕਿਸ ਤਰੀਕੇ ਦੀ ਠੱਗੀ ਹੋਈ ਹੈ?
ਬਾਈ ਜੀ, ਜਿਹੜੀ ਠੱਗੀ ਆ, ਮੇਰੀ ਲਿਮਟ ਬੰਨੀ ਇਹਨਾਂ ਨੇ 35 ਲੱਖ ਰੁਪਏ ਦੀ ਤੇ 21 ਲੱਖ ਰੁਪਏ ਦੀ, ਇੱਕ 24 ਲੱਖ ਰੁਪਏ ਦੀ ਮੇਰੀ ਲਿਮਟ ਆ ਜੀ, ਟੇਕ ਓਵਰ ਕਰਨੀ ਸੀ ਇਹਨਾਂ ਨੇ ਐਕਸਿਸ ਬੈਂਕ ਵਾਲੀ। ਉਹਦੇ ਵਿੱਚ ਧੋਖੇ ਵਿੱਚ ਇਹਨਾਂ ਨੇ ਇਹੀ ਰੱਖਿਆ ਵੀ ਅਸੀਂ ਉਹ ਲਿਮਟ ਭਰ ਚੁੱਕੇ ਆ, ਉਹ ਵੀ ਨਹੀਂ ਭਰੀ। 24 ਲੱਖ ਮੇਰਾ ਉੱਧਰ ਖੜਾ, 35 ਇੱਧਰ ਖੜ ਗਿਆ। ਠੱਗੀ ਤਾਂ ਇਹਨਾਂ ਨੇ 35 ਦੀ ਕੀਤੀ ਆ, ਪਰ ਉਹ ਚੋਂ ਕੁਝ ਪੈਸੇ ਮੈਨੂੰ ਵਾਪਸ ਦਿੱਤੇ ਆ, ਕੁਝ ਮੇਰੇ ਖਾਤੇ ਦੇ ਵਿੱਚ ਦਿੱਤੇ ਆ, ਕੁਝ ਮੈਨੂੰ ਗੂਗਲ ਪੇ ਕੀਤੇ ਆ। ਲੋਕਾਂ ਦੇ ਖਾਤਿਆਂ ਚੋਂ ਕੱਢ ਕੇ ਮੇਰੇ ਖਾਤਿਆਂ 'ਚ ਪੈਸੇ ਪਾਏ ਆ। ਹਜੇ ਵੀ ਮੇਰਾ ਇਹਨਾਂ ਵੱਲ 18 ਤੋਂ 20 ਲੱਖ ਰੁਪਏ ਲੈਣ ਵਾਲਾ ਰਹਿੰਦਾ ਆ।
ਨਹੀਂ ਨਹੀਂ, ਜਿਹੜੀ ਤੁਸੀਂ ਲਿਮਟ ਬਣਾਈ ਸੀ?
ਹਾਂਜੀ, ਲਿਮਟ ਬਣਾਈ ਸੀ ਜੀ ਮੇਰੇ ਤੋਂ।
ਕਿੰਨੇ ਪੈਸਿਆਂ ਦੀ?
ਡਾਕੂਮੈਂਟ ਲੈ ਕੇ ਆਇਆ ਜੀ ਮੇਰੇ ਤੋਂ। ਮੈਂ ਉਹਨੂੰ ਪੁੱਛਦਾ ਵੀ ਮੇਰੀ ਲਿਮਟ ਵੱਜ ਗਈ ਆ? ਨਹੀਂ ਭਾਜੀ, ਅੱਜ ਵੱਜੂਗੀ, ਕੱਲ ਵੱਜੂਗੀ, ਮਹੀਨਾ ਲੱਗਦਾ ਜੀ, 20 ਦਿਨ ਲੱਗਦੇ ਆ। 35 ਲੱਖ ਰੁਪਏ ਲਿਮਟ ਵੱਜ ਗਈ ਆ ਜੀ। ਲਿਮਟ ਵੱਜਣ ਤੋਂ 2 ਮਹੀਨੇ ਬਾਅਦ ਪਤਾ ਲੱਗਦਾ ਵੀ ਲਿਮਟ ਵੱਜ ਗਈ ਆ, ਪੇਮੈਂਟ ਪੈ ਗਈ ਆ, ਪੇਮੈਂਟ ਵਰਤ ਗਏ ਆ।
ਅੱਛਾ ਜੀ।
ਸਾਡਾ ਜਿਹੜਾ ਇਹਨਾਂ ਨੇ ਮੈਨੂੰ ਇੱਕ ਲੂਜ਼ ਚੈੱਕ ਇਸ਼ੂ ਕਰਨ ਦੀ ਗੱਲ ਕੀਤੀ ਵੀ ਇੱਥੇ ਸਾਈਨ ਕਰ ਦਿਓ, ਉਸ ਸਾਈਨਾਂ ਦੇ ਨਾਲ ਇਹਨੇ ਪੂਰੀ ਚੈੱਕ ਬੁੱਕ ਇਸ਼ੂ ਕੀਤੀ ਹੈ ਜੀ ਮੈਨੂੰ। ਉਸ ਤੋਂ ਬਾਅਦ ਸਾਰੇ ਜਾਲੀ ਸਾਈਨ ਕੀਤੇ ਗਏ ਆ, ਰਾਈਟਿੰਗ ਐਕਸਪਰਟ ਇਹਨਾਂ ਦੇ ਕੋਲ ਕੋਈ ਆਪਦੇ ਹਾਇਰ ਕੀਤੇ ਹੋਏ ਆ। ਇਹ ਪੂਰੀ ਇੱਕ ਇਹਨਾਂ ਨੇ ਗੈਂਗ ਵਾਂਗੂ ਗੈਂਗ ਬਣਾ ਰੱਖਿਆ ਜੀ। ਬੈਂਕ ਦੇ ਅੰਦਰ ਤੱਕ ਤਾਂ ਕਸਟਮਰ ਨੂੰ ਜਾਣ ਨਹੀਂ ਦਿੰਦੇ, ਬਾਹਰ ਹੀ ਆ ਕੇ ਮਿਲ ਲੈਂਦੇ ਆ।
ਅੱਛਾ ਜੀ, ਬਾਹਰ ਆ ਕੇ ਮਿਲ ਲੈਂਦੇ?
ਬਹੁਤ ਘੱਟ ਬਹਿੰਦੇ ਆ ਜੀ ਬੈਂਕ ਮੈਨੇਜਰ ਸਾਹਿਬ ਵੀ, ਜਗਦੀਪ ਵੀ। ਜੇ 20 ਵਾਰ ਬੈਂਕ ਆਏ ਹੋ ਤਾਂ 20 ਵਾਰ ਤੁਹਾਨੂੰ ਉੱਥੇ ਵੱਧ ਤੋਂ ਵੱਧ ਦੋ ਵਾਰ ਭਾਵੇਂ ਮਿਲੇ ਹੁਣ, ਜਿੰਨੇ ਵੀ ਪੀੜਤ ਆ।
ਹੁਣ ਹੋਇਆ ਕੀ ਹੈ, ਪੁਲਿਸ ਨੇ ਕਾਰਵਾਈ ਕਿੱਥੋਂ ਤੱਕ ਕੀਤੀ ਹੈ?
ਪੁਲਿਸ ਨੇ ਇਹਨਾਂ ਤੇ FIR ਕੀਤੀ ਹੈ ਜੀ, 268 ਨੰਬਰ ਪਰਚਾ ਦਿੱਤਾ ਆ। ਚਾਰ ਬੰਦੇ ਪਹਿਲਾਂ ਨਾਮਜ਼ਦ ਕੀਤੇ ਆ, ਦੋ ਉਸ ਤੋਂ ਬਾਅਦ ਕੀਤੇ ਆ। ਉਹਨਾਂ ਦੇ ਵਿੱਚੋਂ ਤਕਰੀਬਨ ਚਾਰ ਬੰਦੇ ਦੀ ਗ੍ਰਿਫਤਾਰੀ ਹੋ ਚੁੱਕੀ ਆ। ਮੈਨੇਜਰ ਸਾਹਿਬ ਗ੍ਰਿਫਤਾਰ ਨੇ, ਲੇਕਿਨ ਜਿਹੜਾ ਮੁੱਖ ਦੋਸ਼ੀ ਆ ਜਗਦੀਪ, ਉਹ ਹਜੇ ਤੱਕ ਪਹੁੰਚ ਤੋਂ ਬਾਹਰ ਆ।
ਉਹ ਕਿਸ ਅਹੁਦੇ ਤੇ ਤੈਨਾਤ ਸੀਗਾ?
ਉਹਨਾਂ ਦਾ ਐਗਰੀਕਲਚਰ ਲੋਨ ਮੈਨੇਜਰ ਸੀਗਾ ਜੀ ਜਾਂ ਅਸਿਸਟੈਂਟ ਸੀਗਾ, ਲੇਕਿਨ ਐਗਰੀਕਲਚਰ ਲੋਨ ਸਾਰਾ ਜਗਦੀਪ ਹੀ ਦੇਖਦਾ ਸੀ।
ਕਿਹੜੇ ਏਰੀਆ ਦਾ, ਕਿਹੜੇ ਪਿੰਡ ਦਾ ਉਹ?
ਮਮਦੋਟ ਪਿੰਡ ਤੋਂ ਆ ਜੀ।
ਮਮਦੋਟ ਦਾ ਹੈ। ਤੇ ਹੁਣ ਤੁਹਾਡੀ ਮੰਗ ਕੀ? ਅੱਜ ਫਿਰ ਧਰਨਾ ਲਾ ਕੇ ਬੈਠੇ ਹੋ ਕਿਸਾਨ ਜਥੇਬੰਦੀਆਂ ਨਾਲ।
ਸਾਨੇ ਇਹਨਾਂ ਨੇ ਪਿੜ ਪੱਲੇ ਕੁਛ ਨਹੀਂ ਪਾਇਆ ਜੀ। ਸਾਨੂੰ ਤਾਂ ਤਕਰੀਬਨ 4 ਮਹੀਨੇ ਹੋ ਗਏ ਇਹਨਾਂ ਦੇ ਮਗਰ ਲੱਭਦਿਆਂ ਨੂੰ। ਇਹਨਾਂ ਨੂੰ ਇਹ ਸਭ ਦੀ ਮੇਨ ਮੰਗ ਇਹ ਆ ਵੀ ਜਿਨ੍ਹਾਂ ਦੀਆਂ ਜਮ੍ਹਾਂਬੰਦੀਆਂ ਤੇ ਇਹਨਾਂ ਨੇ ਕਰਜ਼ੇ ਚੜ੍ਹਾਤੇ, ਉਹਨਾਂ ਨੂੰ ਨਹੀਂ ਦਿੱਤੇ, ਉਹਨਾਂ ਦੀਆਂ ਜਮ੍ਹਾਂਬੰਦੀਆਂ ਤੋਂ ਕਰਜ਼ਾ ਉਤਰਾਇਆ ਜਾਵੇ ਜਾਂ ਬੈਂਕ ਭਰੇ। ਫਰਾਡ ਬੈਂਕ ਨਾਲ ਮੁਲਾਜ਼ਮਾਂ ਨੇ ਕੀਤਾ। ਸਾਡੇ ਆਧਾਰ ਕਾਰਡ ਵਰਤ ਕੇ ਸਾਡੀਆਂ ਇਹਨਾਂ ਨੇ ਜਮ੍ਹਾਂਬੰਦੀਆਂ ਵਰਤੀਆਂ ਜਿਨ੍ਹਾਂ ਤੇ ਚੜ੍ਹਾਤੇ ਆ। ਸਾਡੀਆਂ ਸਿਬਲ ਸਕੋਰ ਗਏ ਜੀ, ਪੈਨ ਕਾਰਡ ਦੇ ਵਿੱਚ ਕਰਜ਼ਾ ਬੋਲੀ ਜਾਂਦਾ, ਮਿਲਿਆ ਸਾਨੂੰ ਹੈ ਨਹੀਂ। ਬੰਦੇ ਨੇ ਸਾਰੀ ਉਮਰ ਕਿਤੋਂ ਲੋਨ ਲੈਣਾ, ਤੁਸੀਂ ਤਾਂ ਇੱਕ ਮੋਟਰਸਾਈਕਲ ਲੈਣਾ ਤਾਂ ਸਿਬਲ ਸਕੋਰ ਜ਼ਰੂਰੀ ਆ। ਬੰਦਾ ਸਰਵਾਈਵ ਕਿਵੇਂ ਕਰੂਗਾ ਜੀ?
ਪਹਿਲਾਂ ਭੋਲੇ ਭਾਲੇ ਕਿਸਾਨ ਹੁੰਦੇ ਸੀ, ਅੱਜ ਤਾਂ ਬੱਚੇ, ਤੁਸੀਂ ਸਾਰੇ ਆਪਾਂ ਪੜ੍ਹੇ ਲਿਖੇ ਆ, ਹੁਣ ਵੀ ਠੱਗੀ ਖਾ ਗਏ?
ਮੈਂ ਬਾਈ ਜੀ ਖੁਦ ਮੁਲਾਜ਼ਮ ਆ, ਬੈਂਕ ਦੇ ਵਿੱਚ ਆ, ਮੈਂ ਸੈਕਟਰੀ ਆ ਕੋਆਪਰੇਟਿਵ ਡਿਪਾਰਟਮੈਂਟ ਦੇ ਵਿੱਚ, ਸਾਰਾ ਦਿਨ ਬੈਂਕਿੰਗ ਦਾ ਕੰਮ ਕਰਦਾ।
ਤੁਸੀਂ ਵੀ ਠੱਗੀ ਖਾ ਗਏ?
ਇਹਨਾਂ ਨੇ ਇਹ ਡਿਜੀਟਲ ਇੰਡੀਆ ਨਾ ਜੀ, ਇਹ ਉਹ ਡਿਜੀਟਲ ਇੰਡੀਆ ਦੇ ਵਿੱਚ ਡਿਜੀਟਲ ਠੱਗੀਆਂ।
ਹੋਣ ਲੱਗ ਗਈਆਂ। ਮੈਨੂੰ ਮੈਸੇਜ ਨਹੀਂ ਆਇਆ, ਮੈਂ ਫੋਨ ਚੈੱਕ ਕਰ ਸਕਦਾ, ਮੈਨੂੰ ਉੱਥੋਂ ਹੀ ਪਤਾ ਲੱਗੂਗਾ ਨਾ ਵੀ ਮੇਰੇ ਖਾਤੇ 'ਚ ਕੀ ਅਪਡੇਸ਼ਨ ਆ। ਨੰਬਰ ਇਹਨਾਂ ਨੇ ਚੇਂਜ ਕਰ ਦਿੱਤੇ ਜੀ। ਉਸ ਤੋਂ ਬਾਅਦ ਇਹਨਾਂ ਨੇ ਆਪਣੇ ਨੰਬਰ ਲਾ ਲਏ। ਇਹਨਾਂ ਕੋਲੇ 20-20 ਸਿਮ ਆ ਜੀ ਇਕੱਲੇ ਇਕੱਲੇ ਬੰਦੇ ਕੋਲੇ। ਜਿੰਨੇ ਬੰਦਿਆਂ ਨੂੰ ਕਿਸੇ ਨੂੰ ਮੈਸੇਜ ਤੱਕ ਨਹੀਂ ਆਉਂਦਾ ਸੀਗਾ ਵੀ ਮੇਰੇ ਖਾਤੇ 'ਚ ਪੈਸੇ ਆ ਗਏ ਜਾਂ ਪੈ ਗਏ। ਸਟੇਟਮੈਂਟਾਂ ਲੈਣਾ, ਉਹ ਸਟੇਟਮੈਂਟ ਨਹੀਂ ਦਿੰਦੇ। ਇਹ ਸਟੇਟਮੈਂਟ ਅਸੀਂ ਕੋਟਕਪੂਰੇ ਬ੍ਰਾਂਚ ਦੇ ਵਿੱਚੋਂ ਕਢਾਈਆਂ ਨੇ, ਜਿੱਥੋਂ ਤੁਹਾਨੂੰ ਬਾਅਦ 'ਚ ਪਤਾ ਲੱਗਦਾ ਹੈ ਵੀ ਸਾਡੇ ਨਾਲ ਇਹਨਾਂ ਨੇ ਠੱਗੀ ਕੀਤੀ ਹੈ।
ਸੋ ਬਹੁਤ ਵੱਡੀਆਂ ਠੱਗੀਆਂ ਜਿਹੜੀਆਂ ਕੈਪੀਟਲ ਸਮਾਲ ਬੈਂਕ ਵਾਲਿਆਂ ਨੇ ਕੀਤੀਆਂ। ਤੁਸੀਂ ਦੇਖੋ, ਡਿਜੀਟਲ ਠੱਗ ਆ ਗਏ ਆ, ਜਿਹੜੇ ਕਿ ਕਈ ਤਰ੍ਹਾਂ ਦੇ ਜਿਹੜੇ ਹੈਗੇ ਆ ਠੱਗ ਸਾਡੇ ਸਮਾਜ ਦੇ ਵਿੱਚ ਹੈਗੇ, ਪਰ ਇਹ ਡਿਜੀਟਲ ਠੱਗ ਇੱਥੇ ਆ ਗਏ ਆ। ਤੁਹਾਡੇ ਨਾਲ ਵੀ ਠੱਗੀ ਹੋਈ? ਕਿਹੜਾ ਪਿੰਡ ਹੈ ਤੁਹਾਡਾ?
ਆਪਣਾ ਪਿੰਡ ਰੱਜੀ ਵਾਲਾ ਜੀ।
ਅੱਛਾ ਜੀ।
ਆਪਣੀ 12 ਲੱਖ ਦੀ ਲਿਮਟ ਇਹਨਾਂ ਬੰਨੀ ਜੀ। ਜਿਹੜੇ ਆਪਾਂ ਸਿਕਿਉਰਿਟੀ ਚੈੱਕ ਦਿੱਤੇ ਸੀ ਇਹਨਾਂ, ਉਹ ਚੈੱਕਾਂ ਤੇ ਪੈਸੇ ਕਢਾ ਲਏ ਸਾਰੇ।
ਅੱਛਾ।
ਜਿੱਦਣ ਆ ਫਰਾਡ ਇਹ ਕਰਕੇ ਭੱਜੇ ਆਪਾਂ ਨੂੰ।
ਅੱਛਾ, ਜਿਹੜਾ ਲਿਮਟ ਬੰਨਣ ਵਾਸਤੇ ਆਪਾਂ ਚੈੱਕ ਦਿੰਦੇ ਆ, ਚੈੱਕ ਲੈਂਦੇ, ਉਹਨਾਂ ਚੈੱਕਾਂ ਤੇ ਪੈਸੇ ਕਢਾ?
ਹਾਂਜੀ ਹਾਂਜੀ, ਉਹਨਾਂ ਤੇ। ਮੈਂ ਤੇ ਮੇਰੇ ਫਾਦਰ ਸਾਹਿਬ ਬੈਂਕ ਆਏ ਸੀ ਤੇ ਇਹਨੇ ਜਗਦੀਪ ਨੇ ਉਦੋਂ ਸਿਕਿਉਰਿਟੀ ਚੈੱਕਾਂ ਤੇ ਕਰਾ ਲਏ ਸਾਈਨ ਤੇ ਉੱਥੋਂ ਸਾਰੇ ਪੈਸੇ ਕਢਾ ਲਏ।
ਕਿੰਨੇ ਪੈਸੇ ਤੁਹਾਡੇ ਸਿਰੋਂ?
12 ਲੱਖ ਜੀ।
ਕੋਈ ਵਾਪਸ ਕੀਤਾ?
ਨਾ ਨਾ, ਕੁਛ ਨਹੀਂ ਜੀ। ਜਦੋਂ ਇਹ ਫਰਾਡ ਦਾ ਕੇਸ ਚੱਲ ਗਿਆ, ਅਸੀਂ ਉਦੋਂ ਬਾਅਦ ਪਟਵਾਰੀ ਸਾਹਿਬ ਕੋਲ ਗਏ। ਪਟਵਾਰੀ ਸਾਹਿਬ ਨੂੰ ਅਸੀਂ ਪੁੱਛਿਆ ਵੀ ਜਾ ਕੇ 16 ਤਰੀਕ ਨੂੰ ਵੀ ਸਾਡੇ ਨਾਂ ਤੇ ਕੋਈ ਰਬਟ ਆਈ, ਕੁਛ ਆਇਆ? ਉਹ ਆਂਦਾ ਤੁਹਾਡੇ ਨਾਂ ਤੇ ਕੋਈ ਰਬਟ ਨਹੀਂ ਆਈ। ਉਸ ਤੋਂ ਬਾਅਦ 21 ਤਰੀਕ ਨੂੰ ਅਸੀਂ ਪਟਵਾਰੀ ਸਾਹਿਬ ਕੋਲ ਦੁਬਾਰਾ ਗਏ। ਉਦੋਂ 18 ਤਰੀਕ ਨੂੰ ਇਹ ਜਾ ਕੇ ਬੈਂਕ ਮੈਨੇਜਰ ਨੇ ਖੁਦ ਜਾ ਕੇ ਉੱਥੇ ਰਬੜ ਚੜਾਈ ਸਾਡੇ ਨਾਂ ਤੇ, ਤੇ ਇਹਨਾਂ ਬੈਕ ਡੇਟ 'ਚ ਬਣਾਤੀ ਵੀ 14 ਤਰੀਕ ਨੂੰ ਇਹ ਆਇਆ ਸੀ ਸਤਨਾਮ ਸਿੰਘ ਤੇ 15 ਤਰੀਕ ਨੂੰ ਚੜਾਤੀ ਵੀ ਇੰਤਕਾਲ। ਸਾਲ ਹੋ ਗਿਆ ਮੰਨ ਲਓ ਲਿਮਟ ਬੱਝੀ ਨੂੰ, ਸਾਨੂੰ ਨਾ ਕੋਈ ਫੋਨ ਨਾ ਕੋਈ ਮੈਸੇਜ।
ਤੁਹਾਡੇ ਨਾਂ ਤੇ ਲਿਮਟ ਬੱਝ ਗਈ, ਪੈਸੇ ਇਹ ਕਢਾ ਗਏ?
ਹਾਂਜੀ, ਪੈਸੇ।
ਤੁਹਾਨੂੰ ਪੈਸੇ ਦਿੱਤੇ ਹੀ ਨਹੀਂ?
ਨਾ ਨਾ, ਦਿੱਤੇ ਨਹੀਂ, ਸਾਰੇ ਮੈਸੇਜ ਹੀ ਬੰਦ ਕੀਤੇ ਹੋਏ।
ਹੁਣ ਅੱਜ ਧਰਨਾ ਲਾਇਆ, ਕੀ ਮੰਗ?
ਸਾਡੀ ਇਹੀ ਮੰਗ ਹੈ ਜੀ, ਸਾਨੂੰ ਆ ਸਰਟੀਫਿਕੇਟ ਦਿੱਤਾ ਜਾਵੇ।
ਤੁਸੀਂ ਹੁਣ ਪੈਸੇ ਨਹੀਂ ਲੈਣੇ ਇਸ?
ਨਾ, ਅਸੀਂ ਨਹੀਂ ਪੈਸੇ ਲੈਣੇ ਜੀ।
ਤੁਸੀਂ ਦੇਖੋ, ਕੈਪੀਟਲ ਸਮਾਲ ਬੈਂਕ ਫਿਰੋਜ਼ਪੁਰ ਦੇ ਵਿੱਚ ਕਿੱਡਾ ਵੱਡਾ ਫਰਾਡ ਆ। ਲਿਮਟਾਂ ਬੰਦ ਆ, ਜ਼ਮੀਨਾਂ ਇਹਨਾਂ ਦੀਆਂ ਨੇ, ਪਰ ਪੈਸੇ ਇਹ ਕਢਾ ਜਾਂਦੇ ਆ। ਜਿਹੜੇ ਚੈੱਕ ਲੈਂਦੇ ਨੇ, ਇਹ ਗਰੰਟੀ ਤੌਰ ਤੇ ਜਿਹੜੇ ਚੈੱਕ ਲੈਂਦੇ ਨੇ, ਉਹਨਾਂ ਚੈੱਕਾਂ ਤੋਂ ਪੈਸੇ ਕਢਾ ਕੇ ਤੇ ਕਿਸਾਨਾਂ ਦੇ ਨਾਲ ਮਾਰ ਕੇ ਠੱਗੀ।
ਇਹ ਪਟਵਾਰੀ ਵੀ ਵਿੱਚੇ ਰਲੇ ਹੋਏ ਨੇ ਜੀ ਇਹਨਾਂ।
ਪਟਵਾਰੀ ਵੀ ਰਲੇ?
ਹਾਂਜੀ ਹਾਂਜੀ, ਰਲੇ ਹੋਏ ਆ ਜੀ।
ਅੱਛਾ, ਪਟਵਾਰੀਆਂ ਦਾ ਕਿਸ ਤਰੀਕੇ ਦਾ ਰੋਲ ਆ? ਹਾਂ।
ਪਟਵਾਰੀਆਂ ਦਾ ਇਸ ਤਰੀਕੇ ਦਾ ਰੋਲ ਇਹ ਵੀ 16 ਤਰੀਕ ਨੂੰ ਪਟਵਾਰੀ ਕੋਲੇ ਅਸੀਂ ਜਾਂਦੇ ਆ, ਇਹ ਮੇਰਾ ਭਤੀਜਾ ਹੈ। ਅਸੀਂ 16 ਤਰੀਕ ਨੂੰ ਜਾਂਦੇ ਆ ਵੀ ਬੈਂਕ 'ਚ ਆ ਸਾਡੇ ਠੱਗੀ ਵੱਜ ਗਈ ਹੈ, ਸਾਡੀ ਜਮ੍ਹਾਂਬੰਦੀ ਤੇ ਕੋਈ ਰਿਪੋਰਟ ਤਾਂ ਨਹੀਂ ਆਈ? ਉਹਨਾਂ ਦਾ ਕੋਈ ਰਿਪੋਰਟ ਨਹੀਂ, ਕੋਈ ਜਮ੍ਹਾਂਬੰਦੀ ਤੇ ਕੋਈ ਕੁਝ ਨਹੀਂ ਹੈਗਾ। ਜਦੋਂ ਚਲੋ ਅਸੀਂ ਜਮ੍ਹਾਂਬੰਦੀ ਵੀ 16 ਤਰੀਕ ਨੂੰ ਕਢਾਉਣੇ, ਉਹ ਸਾਡੀ ਬਿਲਕੁਲ ਕਲੀਅਰ ਹੈ, ਸਾਫ਼ ਹੈ, ਕੋਈ ਉਹਦੇ ਤੇ ਲੋਨ ਨਹੀਂ ਚੜਿਆ, ਕੁਝ ਨਹੀਂ ਹੋਇਆ। 18 ਤਰੀਕ ਨੂੰ ਮੈਨੇਜਰ ਸਾਹਿਬ ਆਪ ਖੁਦ ਜਾਂਦੇ ਨੇ ਉੱਥੇ ਪਟਵਾਰੀ ਕੋਲੇ। ਪਟਵਾਰੀ ਨੂੰ ਪਤਾ ਨਹੀਂ ਪੈਸੇ ਦਿੰਦੇ ਕਿ ਕੀ ਕਰਦੇ ਨੇ, ਕੀ ਨਹੀਂ ਕਰਦੇ, ਇਹ ਨਹੀਂ ਸਾਨੂੰ ਪਤਾ। ਪਟਵਾਰੀ ਬੈਕ ਡੇਟ 15 ਤਰੀਕ 'ਚ ਉਹ ਜਮ੍ਹਾਂਬੰਦੀ ਤੇ ਰਬੜ ਚੜਾ ਦਿੰਦਾ ਹੈ ਵੀ 15 ਤਰੀਕ ਨੂੰ ਸਤਨਾਮ ਸਿੰਘ ਆਇਆ, ਕਿਉਂਕਿ ਸਤਨਾਮ ਸਿੰਘ ਆਇਆ ਹੀ ਨਹੀਂ।
ਅੱਛਾ ਜੀ।
ਤੇ ਸਤਨਾਮ ਸਿੰਘ ਆਇਆ 15 ਤਰੀਕ ਦੀ ਰਬੜ ਚੜਾ ਕੇ ਤੇ ਜਮ੍ਹਾਂਬੰਦੀ ਤੇ ਚੜਾ ਦਿੰਦਾ ਹੈ। ਤੇ ਅਸੀਂ ਪੁਲਿਸ ਰਿਪੋਰਟ ਐਸਐਸਪੀ ਦੇ ਪੇਸ਼ ਹੋਏ, ਐਸਐਸਪੀ ਨੇ ਡੀਐਸਪੀ ਸੁਖਵਿੰਦਰ ਸਿੰਘ ਨੂੰ ਆਖਿਆ, ਉਹਨਾਂ ਸੱਦ ਕੇ ਚੌਂਕੀ ਇੰਚਾਰਜ ਸੁਖਚੈਨ ਸਿੰਘ, ਸੁਖਚੈਨ ਸਿੰਘ ਦੀ ਡਿਊਟੀ ਲਾਈ ਵੀ ਪਟਵਾਰੀ ਨੂੰ ਵਿੱਚ ਇਨਵੋਲਵ ਕਰੋ ਵੀ ਉਹਦਾ ਪਰਚਾ ਦਿਓ ਵੀ ਦੱਸੋ।
ਪਟਵਾਰੀ ਕੌਣ ਆ? ਕੌਣ ਪਟਵਾਰੀ?
ਵਿਜੇ ਕੁਮਾਰ, ਵਿਜੇ ਚੌਧਰੀ ਚਗੱਤੇ ਵਾਲੇ ਦਾ ਹੈ।
ਵਿਜੇ ਚੌਧਰੀ ਚਗੱਤੇ ਵਾਲੇ ਦਾ।
ਉਹ ਪਟਵਾਰੀ ਏ ਤੇ ਇਹ ਪਟਵਾਰੀ ਵੀ ਰਲ ਕੇ ਪਟਵਾਰੀ ਨੂੰ ਪੈਸੇ ਦੇ ਕੇ ਬੇਗਡਰ ਨਾਲ ਚੜਾਏ, ਕਿਉਂਕਿ ਪਟਵਾਰੀ ਨੂੰ ਖੁਦ ਅਸੀਂ ਮਿਲ ਕੇ ਆਏ ਹਾਂ ਵੀ ਉਦੋਂ ਕੁਝ ਨਹੀਂ ਸੀ ਹੈਗਾ ਤੇ ਕੋਈ ਰਜਿਸਟਰੀ।
ਸਾਡੀ ਕੋਈ ਰਜਿਸਟਰੀ ਨਹੀਂ ਹੋਈ।
ਫਿਰ 2024 ਦੇ ਇਹਨਾਂ ਦੇ ਲਿਮਟ ਦੇ ਕਾਗਜ਼ ਦਿੱਤੇ ਨੇ। ਇਹ ਜਦੋਂ ਆਉਂਦਾ ਰਿਹਾ ਆਂਦੇ ਰਹੇ ਨੇ ਤੁਹਾਡੀ ਲਿਮਟ ਨਹੀਂ ਅਜੇ ਭੱਜੀ, ਤੁਹਾਡਾ ਲੋਨ ਨਹੀਂ ਹੋਇਆ ਅਜੇ। ਕਿਉਂਕਿ 25 ਚ ਆ ਕੇ 25 ਸੱਤਵਾਂ ਮਹੀਨਾ
ਲਿਮਟ ਤੁਸੀਂ ਬਣਵਾਈ ਸ਼ੁਰੂ ਕਦੋਂ ਕੀਤੀ ਸੀ ਬਣਾਉਣੀ?
2024 ਚ
ਕਿਹੜੇ ਮਹੀਨੇ 'ਚ?
ਅਗਸਤ ਚ।
ਅਗਸਤ 'ਚ ਬਣਾਈ ਏ ਤੇ ਉਦੋਂ ਪੈਸੇ
ਅਗਸਤ ਦੇ ਵਿੱਚ। ਅੱਛਾ, ਤੇ ਪੈਸੇ ਕਦੋਂ ਦੇ ਕਢਾ ਲਏ ਇਹਨਾਂ?
ਇਹਨਾਂ ਉਦੋਂ ਹੀ ਸਤੰਬਰ ਚ
ਤਾਂ ਉਦੋਂ ਹੀ ਕਢਾ ਲਏ ਜੀ,
ਤੇ ਤੁਹਾਨੂੰ ਦੱਸਿਆ ਹੀ ਨਹੀਂ,
ਇਹਨਾਂ ਕਿਸੇ ਦੇ ਖਾਤੇ
ਸਾਨੂੰ ਕੋਈ ਨਹੀਂ ਮੈਸੇਜ ਨਹੀਂ, ਕੋਈ ਦੱਸਿਆ ਨਹੀਂ, ਜਦੋਂ ਆਉਣਾ ਤੁਹਾਡੀ ਲਿਮਟ ਨਹੀਂ ਹੋਈ। ਇਹ ਇਸ ਤਰ੍ਹਾਂ ਗੁੰਮਰਾਹ ਕੀਤੇ।
ਯਾਨੀ ਕਿ ਤਾਂ ਸਾਰਾ ਬੈਂਕ ਹੀ ਰਲਿਆ ਹੋਇਆ ਸੀ, ਨਾਲ ਪਟਵਾਰੀ ਵੀ ਰਲ ਗਏ।
ਹਾਂ, ਸਾਰਾ ਬੰਕ ਹੀ ਰਲਿਆ ਹੋਇਆ ਸੀ ਨਾ ਮੈਨੇਜਰ। ਹਾਂ, ਪਟਵਾਰੀ ਵੀ ਨਾਲ ਰਲੇ। ਅਸੀਂ ਆਨੇ ਪਟਵਾਰੀ ਤੇ ਵੀ ਕਾਰਵਾਈ ਹੋਣੀ ਹੈ, ਪਟਵਾਰੀ ਤੇ ਪਰਚਾ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ ਪਰਚਾ ਹੋਣਾ ਚਾਹੀਦਾ। ਆਪਾਂ ਹੋਰ ਕਿਸਾਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕਿਹੜਾ ਪਿੰਡ ਆ? ਨੌਜਵਾਨ ਹੋ ਤੁਸੀਂ, ਡਿਜੀਟਲ ਇੰਡੀਆ ਦੀ ਗੱਲ ਹੋ ਰਹੀ ਆ। ਪਹਿਲਾਂ ਤਾਂ ਆਪਣੇ ਦਾਦੇ ਪੜਦਾਦੇ ਭੋਲੇ ਭਾਲੇ ਸੀਗੇ, ਠੱਗੀਆਂ ਖਾ ਜਾਂਦੇ ਸੀ, ਕੋਆਪਰੇਟਿਵ ਸੁਸਾਇਟੀਆਂ ਵਾਲੇ ਚੈੱਕ ਲੈ ਲੈਂਦੇ ਸੀ। ਉੱਥੇ ਉਹ ਜਿਹੜੇ ਹੈਗੇ ਉਹ ਨੰਗ ਬੰਦੇ ਜਿਹੜੇ ਅਮੀਰ ਹੋ ਗਏ ਤੇ ਕਿਸਾਨਾਂ ਨੂੰ ਜਿਹੜਾ ਉਹ ਲੁੱਟ ਦਾ ਸ਼ਿਕਾਰ ਕਿਸਾਨ ਬਣ ਗਏ। ਤੁਸੀਂ ਕਿਵੇਂ ਠੱਗੇ ਗਏ?
ਬਾਈ ਚੱਕਰ ਐ ਆ ਕਿ ਜਦੋਂ ਵੀ ਕੋਈ ਲਿਮਟ ਬੰਨਣ ਵਾਲਾ ਆਉਂਦਾ ਆਪਣੇ ਘਰ, ਉਹ ਫਾਈਲ ਤੇ ਆ ਕੇ ਸਾਈਨ ਕਰਾ ਜਾਂਦਾ। ਉਸ ਤੋਂ ਬਾਅਦ 'ਚੋਂ ਆਪਾਂ ਨੂੰ ਨਹੀਂ ਪਤਾ ਲੱਗਦਾ ਕਿ ਉਹ ਲਿਮਟ ਦੀ ਜਿਹੜੀ ਫਾਈਲ ਆ ਉਹ ਰੱਦ ਹੋ ਗਈ ਆ ਜਾਂ ਉਹਦੇ ਤੇ ਲਿਮਟ ਪਾਸ ਹੋ ਗਈ ਆ ਜਾਂ ਕੀ ਹੋ ਗਿਆ ਜਾਂ ਉਹਦੇ ਤੇ ਕੀ ਨਹੀਂ ਹੋ ਗਿਆ।
ਅੱਛਾ
ਉਹ ਇਸ ਤਰ੍ਹਾਂ ਜਗਦੀਪ ਸਿੰਘ ਨੇ ਸਾਨੂੰ ਭਲਚੇ ਦੇ ਵਿੱਚ ਰੱਖਿਆ ਕਿ ਤੁਹਾਡੀ ਲਿਮਟ ਅੱਜ ਪਾਸ ਹੁੰਦੀ, ਕੱਲ੍ਹ ਪਾਸ ਹੁੰਦੀ, ਕਰਦੇ ਕਰਾਉਂਦੇ 2-3 ਮਹੀਨੇ ਲੰਘਾ ਤੇ ਉਸ ਤੋਂ ਬਾਅਦ 'ਚੋਂ ਲੱਖ 2 ਲੱਖ ਰੁਪਈਆ ਸਾਨੂੰ ਯਾਨੀ ਕਿ ਖਾਤੇ ਦੇ ਵਿੱਚ ਟਰਾਂਸਫਰ ਕਰਤਾ। ਉਹ ਬਾਅਦ 'ਚੋਂ ਸਾਡੇ ਤੋਂ ਕੈਸ਼ ਕਢਵਾ ਲਿਆ ਕਿ ਤੁਹਾਡੇ ਖਾਤੇ ਤੇ ਜਿਹੜਾ ਇਨ ਐਂਡ ਆਊਟ ਕਰਕੇ ਜਿਹੜੇ ਸਿੰਬਲ ਆ ਥੋੜ੍ਹੇ ਜਿਹੇ ਸੈੱਟ ਕਰਦੇ ਆ। ਉਹ ਕਰਦੇ ਕਰਾਉਂਦੇ ਵੀਰੇ 1.5 ਤੋਂ 2 ਸਾਲ ਲੰਘ ਗਏ ਆ। ਲੋਨ ਤਾਂ ਸਾਡਾ ਉਸੇ ਮਹੀਨੇ ਬਣ ਗਿਆ ਸੀਗਾ।
ਅੱਛਾ, ਜਦੋਂ ਇਹ ਤੁਹਾਡੇ ਕੋਲੋਂ ਸਾਈਨ ਕਰਾਏ, ਫਾਈਲ ਤਿਆਰ ਕਰਾਈ, ਲੋਨ ਇਹਨਾਂ ਨੇ ਉਦੋਂ ਹੀ ਕਰਵਾਤਾ
ਲੋਨ ਉਦੋਂ ਹੀ ਕਰਵਾਤਾ 11 ਜੁਲਾਈ 2023 ਨੂੰ।
23 ਨੂੰ
11 ਜੁਲਾਈ 2023 ਨੂੰ। ਉਹ ਯਾਨੀ ਕਿ ਮੇਰੀ ਆਦਤ ਆ ਕਿ ਮੈਂ ਮਹੀਨੇ ਬਾਅਦ ਜਮ੍ਹਾਂਬੰਦੀ ਆ ਜਿਹੜੀ ਉਹ ਕਢਾ ਕੇ ਦੇਖਣੀ ਦੇਖਣੀ ਆ ਜ਼ਮੀਨ ਦੀ, ਉਹਦੇ ਤੇ ਲੋਨ ਨਹੀਂ ਬੋਲਦਾ ਪਿਆ ਪਿਛਲੇ 2 ਸਾਲਾਂ ਤੋਂ ਕੁਝ ਵੀ। ਤੇ ਉਹ ਜਦੋਂ ਕਿ ਸਿੰਬਲ ਤੇ ਬੋਲਿਆ, ਫਿਰ ਸਾਨੂੰ ਪਤਾ ਲੱਗਿਆ ਕਿ ਸਾਡਾ ਤਾਂ ਪਿਛਲੇ 2 ਸਾਲਾਂ ਤੋਂ 24 ਲੱਖ ਰੁਪਈਏ ਦਾ ਲੋਨ ਚੱਲਦਾ ਪਿਆ। ਫਿਰ ਇੱਥੇ ਅਸੀਂ ਆਏ ਤਾਂ ਬੈਂਕ ਦੇ ਵਿੱਚ ਹੋਰ ਵੀ ਜਿੰਨੇ ਘਰ ਸੀਗੇ ਵਾਹਵਾ ਰੌਲਾ ਪਿਆ ਹੋਇਆ ਸੀ। ਉਸ ਤੋਂ ਬਾਅਦ 'ਚੋਂ ਹੌਲੀ ਹੌਲੀ ਪਤਾ ਲੱਗਿਆ ਕਿ 24 ਲੱਖ ਰੁਪਈਆ ਜਿਹੜਾ 11 ਜੁਲਾਈ 2023 ਨੂੰ ਪਾਸ ਹੋਇਆ, 11 ਜੁਲਾਈ 2023 ਨੂੰ ਸਾਡੇ ਸੇਵਿੰਗ ਖਾਤੇ ਦੇ ਵਿੱਚ ਪਾ ਕੇ ਉਸੇ ਦਿਨ ਹੀ ਕਢਵਾ ਲਿਆ ਸਾਰਾ 24 ਦਾ 24 ਲੱਖ ਰੁਪਈਆ ਇਹਨਾਂ ਨੇ ਕਢਾ ਲਿਆ।
ਇਹਨਾਂ ਨੇ ਕਢਾ ਲਿਆ। ਤੁਹਾਨੂੰ ਕੋਈ ਰੁਪਈਆ ਮਿਲਿਆ ਕਿ ਨਹੀਂ?
ਸਾਨੂੰ ਉਹਦੇ ਵਿੱਚੋਂ ਲੱਖ 2 ਲੱਖ ਰੁਪਈਆ ਮਿਲਿਆ, ਉਹ ਵੀ ਜਗਦੀਪ ਨੇ ਕੈਸ਼ ਲੈ ਲਿਆ ਸੀਗਾ ਜੀ, ਉਹ ਵੀ ਇਹਨਾਂ ਨੇ ਕੈਸ਼ ਲੈ ਲਿਆ ਸੀ।
ਅੱਛਾ,
ਸਾਡੇ ਸਿੰਬਲ ਸਟੇਟਸ ਇਹਦੇ ਜਿਹੜੇ ਸੈੱਟ ਕਰਨ ਲਈ ਕਹਿੰਦੇ ਵੀ ਤੁਹਾਡੇ ਖਾਤੇ ਦੀ ਟ੍ਰਾਂਜੈਕਸ਼ਨ ਹਿਸਟਰੀ ਥੋੜ੍ਹੀ ਸਟਰੋਂਗ ਕਰਨ ਲਈ, ਪਰ ਸਾਨੂੰ ਉਹਦੇ ਵਿੱਚੋਂ ਸਿੱਧੇ ਤੌਰ ਤੇ ਕੁਝ ਵੀ ਨਹੀਂ, ਰੁਪਈਆ ਵੀ ਨਹੀਂ ਮਿਲਿਆ ਗਾ ਜੀ।
ਹੁਣ ਕੀ ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਹੈ ਕਿ ਸਾਨੂੰ NOC ਦਿੱਤੀ ਜਾਵੇ ਜਾਂ ਫਿਰ ਜਿੰਨਾ ਸਾਡਾ 24 ਦਾ 24 ਲੱਖ ਰੁਪਈਆ ਸਾਨੂੰ ਸਾਰਾ ਦਿੱਤਾ।
ਤੁਹਾਡਾ ਪਿੰਡ ਕਿਹੜਾ ਹੈ?
ਸਾਡਾ ਬਾਲੇ ਵਾਲਾ ਪਿੰਡ ਹੈ ਜੀ।
ਬਾਲੇ ਵਾਲਾ।
ਹਾਂਜੀ, ਬਾਲੇ ਵਾਲਾ ਜੀ।
ਤੇ ਪਟਵਾਰੀ ਦੇ ਵੀ ਨਾਲ ਕੋਈ ਸ਼ਮੂਲੀਅਤ ਹੈਗੀ ਆ?
ਨਹੀਂ, ਸਾਡੇ ਪਟਵਾਰੀ ਨੂੰ ਅਸੀਂ ਯਾਨੀ ਕਿ ਬੇਨਤੀ ਕਰਤੀ ਸੀ, ਤਹਿਸੀਲਦਾਰ ਨੇ ਮਾਰਕ ਕਰਕੇ ਪਟਵਾਰੀ ਨੂੰ ਜਿਹੜੀ ਆ ਰਪਟ ਦੇਤੀ ਆ, ਤੇ ਸਾਡੀ ਜਿਹੜੀ ਪਟਵਾਰੀ ਮੈਮ ਆ ਉਹਨਾਂ ਨੇ ਆਖਿਆ ਵੀ ਤੁਹਾਡੇ ਜਿਹੜੇ ਆ ਰਪਟ ਦੇ ਉੱਤੇ ਕੁਛ ਨਹੀਂ ਚੜ੍ਹਦਾ ਗਾ ਜਿੰਨਾ ਚਿਰ ਸਾਨੂੰ ਪਿੱਛੋਂ ਕੋਈ ਚੰਗੀ ਤਰ੍ਹਾਂ ਕੋਈ ਗੱਲਬਾਤ ਪਤਾ ਨਹੀਂ ਲੱਗਦੀਗੀ।
ਤੇ ਉਹ ਇਸ ਕਰਕੇ ਅਸੀਂ ਉੱਥੇ ਦਰਖਾਸਤ ਦੇ ਦਿੱਤੀ ਆ। ਸਾਡੇ ਜਿਹੜੇ ਜਮ੍ਹਾਂਬੰਦੀ ਤੇ ਹਜੇ ਤੱਕ ਕੁਝ ਨਹੀਂ ਬੋਲਦਾ ਪਿਆ, ਇਕੱਲੇ ਸਿੰਬਲ ਦੇ ਵਿੱਚ ਹੀ ਆ ਜੀ।
ਹਾਂਜੀ, ਤੁਸੀਂ ਦੱਸੋ, ਤੁਸੀਂ ਕਿਹੜਾ ਪਿੰਡ ਆ, ਕੀ ਨਾਂ ਤੁਹਾਡਾ?
ਪਿੰਡ ਮਾਲਮਾ ਜੀ, ਨਿਰਮਲ ਸਿੰਘ ਆ, ਸਨ ਆਫ ਅਮਰ ਸਿੰਘ ਆ ਜੀ।
ਅੱਛਾ ਜੀ, ਤੁਹਾਡੇ ਨਾਲ ਕਿਹੜੀ ਠੱਗੀ ਵੱਜੀ?
ਮੈਨੂੰ ਕਹੀ ਗਿਆ ਜੀ 15 ਲੱਖ ਦੀ, ਇਹਨਾਂ ਬਣਾਈ 17 ਦੀ ਆ ਜੀ। 2 ਲੱਖ ਦੀ ਮੇਰੇ ਨਾਲ ਠੱਗੀ ਮਾਰ ਗਿਆ ਜੀ।
15 ਮਿਲਿਆ ਤੁਹਾਨੂੰ?
15 ਮਿਲ ਗਿਆ ਤੇ ਮੈਨੂੰ 2 ਲੱਖ ਦਾ ਇਹਨਾਂ ਨੂੰ ਇੰਤਜ਼ਾਮ ਕੀਤਾ ਜਾ, ਮੇਰੇ ਖਾਤੇ 'ਚ ਪਾਏ ਜਾ। ਮਿਹਰਬਾਨੀ।
ਚਲੋ ਸ਼ੁਕਰੀਆ। ਤੁਹਾਡੇ ਨਾਲ ਕੀ ਬਣਿਆ ਜੀ?
ਬਾਈ ਜੀ, ਇਹ ਗਰੁੱਪ ਦੇ ਅਸੀਂ 30 ਮੈਂਬਰ ਆ ਪੀੜਤ, 30 ਨਾਲ ਹੀ ਇਹਨੇ ਇੱਕੋ ਗੇਮ ਖੇਡੀ ਹੋਈ ਹੈ।
ਅੱਛਾ।
ਜਾਅਲੀ ਡਾਕੂਮੈਂਟ ਤਿਆਰ ਕਰਕੇ ਸਾਈਨ ਕਰਾਏ ਹੋਏ ਨੇ। ਹਰ ਕਿਸੇ ਨੂੰ ਕਿਹਾ ਵੀ ਤੈਨੂੰ ਵਿਆਜ ਘੱਟ ਲੱਗੇਗੀ, 10-10 ਦੀ ਤੇਰੀ ਲਿਮਟ ਬਣਾਉਂਦੇ ਆ। ਕਰਦੇ ਕਰਦੇ 1-1 ਲੱਖ ਦੀ ਲਿਮਟ ਬਣਾਈ ਤੇ 14-14 ਲੱਖ ਦੇ ਉੱਤੇ ਲੋਨ ਕੀਤਾ ਹੈ। ਸਾਲ ਸਾਲ ਹੋ ਗਿਆ ਸਾਡੀ ਲਿਮਟ ਖੁੱਲ੍ਹੀ ਨੂੰ, ਪਰ ਸਾਨੂੰ ਕੁਝ ਨਹੀਂ ਪਤਾ ਸਾਡੀ ਲਿਮਟ ਕਿੰਨੇ ਦੀ ਖੁੱਲ੍ਹੀ, ਨਾ ਕੋਈ ਮੈਸੇਜ ਆ, ਨਾ ਕੋਈ ਲੈਣਾ ਨਾ ਦੇਣਾ।
ਤੁਹਾਨੂੰ ਪੈਸਾ ਮਿਲਿਆ ਕੋਈ?
ਕੁਝ ਨਹੀਂ ਮਿਲਿਆ ਜੀ। ਮੇਰੀ ਦੋ 35-35 ਲੱਖ ਦੀ ਲਿਮਟ ਆਈ ਹੈ।
35-35 ਲੱਖ ਦੀਆਂ ਦੋ ਲਿਮਟ?
ਦੋ ਲਿਮਟ, ਦੋਨਾਂ 'ਚ ਹੀ ਮਾਈਨਸ।
ਤੁਹਾਡਾ ਪਿੰਡ, ਸ਼ਹਿਰ ਕਿਹੜਾ?
ਸ਼ਹਿਰ ਫਿਰੋਜ਼ਪੁਰ ਸਿਟੀ ਦੇ ਜੀ। ਅੱਛਾ। ਹਾਂਜੀ, ਦੋਨਾਂ 'ਚ ਹੀ 0-0 ਬੈਲੈਂਸ ਪਿਆ ਹੈ।
ਕੋਈ ਪਟਵਾਰੀ ਸ਼ਮੂਲੀਅਤ?
ਨਹੀਂ ਜੀ, ਉਹਨਾਂ ਉੱਥੋਂ ਤੱਕ ਤੋਂ ਪਹਿਲਾਂ ਹੀ ਅਸੀਂ ਐਸਐਸਪੀ ਨੇ ਲਿਖ ਕੇ ਦੇ ਦਿੱਤਾ ਸੀ, ਉਹ ਪਟਵਾਰੀ ਹੁੰਦੇ ਆ, ਅਸਾਂ ਜਮ੍ਹਾਂਬੰਦੀ ਦਾ।
ਤੁਹਾਡੀ ਹੁਣ ਡਿਮਾਂਡ ਕੀ ਹੈ ਅੱਜ ਧਰਨਾ ਲਾ ਕੇ?
ਸਾਨੂੰ ਜੀ ਐਨਓਸੀ ਮਿਲੀ ਜਾਵੇ, ਮਿਲੇ ਤੇ ਸਾਡੇ ਸਾਰਾ ਕੁਝ ਕਲੀਅਰ ਕੀਤਾ ਜਾਵੇ ਤੇ
ਯਾਨੀ ਤੁਸੀਂ ਚਾਹੁੰਦੇ ਹੋ ਜਿਹੜਾ ਪੈਸਾ ਇਹਨਾਂ ਨੇ ਫਰਾਡ ਕੀਤਾ ਉਹ ਬੈਂਕ ਜਾਣੇ ਤੇ ਉਹ ਜਾਣੇ।
ਉਹ ਜਾਣਨ, ਸਾਡਾ ਅਸੀਂ ਕੁਝ ਨਹੀਂ, ਨਾ ਇੱਥੋਂ ਦੇਣਾ ਨਾ ਕੋਈ ਲੈਣਾ, ਸਾਨੂੰ ਐਨਓਸੀ ਦਿੱਤੀ ਜਾਵੇ।
ਤੁਹਾਡੇ ਤੱਕ ਪੈਸਾ ਪਹੁੰਚਿਆ ਨਹੀਂ, ਤੁਸੀਂ ਦਿਓਗੇ ਕਿਉਂ?
ਜੋ ਸਾਨੂੰ 1 ਰੁਪਿਆ ਨਹੀਂ ਸਾਡੇ ਕੋਲ ਪਹੁੰਚਿਆ, ਉਹ ਤਾਂ ਸਾਨੂੰ ਹੁਣ ਪਤਾ ਲੱਗਾ ਸਾਡਾ 35-35 ਲੱਖ ਰੁਪਿਆ ਬੈਂਕ ਖਾ ਗਿਆ ਹੋਇਆ ਹੈ।
ਸੋ ਦੇਖੋ ਕਿੱਡਾ ਵੱਡਾ ਫਰਾਡ ਹੈ, ਕਿਸਾਨਾਂ ਕੋਲੇ ਪੈਸਾ ਪਹੁੰਚਿਆ ਹੀ ਨਹੀਂ ਹੈ। 35-35 ਲੱਖ ਦੇ ਦੋ ਇਹਨਾਂ ਦੇ ਕੇਸ ਨੇ, ਤਾਂ ਪੈਸਾ ਇਹਨਾਂ ਨੂੰ ਰੁਪਈਆ ਨਹੀਂ ਮਿਲਿਆ। ਹੁਣ ਫਰਾਡ ਜਿਹੜਾ ਹੈ, ਫਰਾਡ ਬੈਂਕ ਦੇ ਨਾਲ ਬੈਂਕ ਦੇ ਮੁਲਾਜ਼ਮਾਂ ਕੀਤਾ, ਕਿਸਾਨਾਂ ਕੋਲੇ ਕੋਈ ਪੈਸਾ ਨਹੀਂ ਪਹੁੰਚਿਆ। ਕਿਸਾਨਾਂ ਦੀ ਹੁਣ ਇਹੀ ਦਰਖਾਸਤ ਆ ਕਿ ਇਹਨਾਂ ਨੂੰ ਐਨਓਸੀ ਮਿਲੇ, ਅਸੀਂ ਇਸ ਫਰਾਡੀਏ ਬੈਂਕ ਕੋਲੋਂ ਕਰਜ਼ਾ ਲੈਣਾ ਹੀ ਨਹੀਂ, ਅਸੀਂ ਇਸ ਬੈਂਕ ਦੇ ਨਾਲ ਕੋਈ ਲਾਕਾ ਦੇਕਾ ਜਿਹੜਾ ਹੈਗਾ ਉਹ ਰੱਖਣਾ ਹੀ ਨਹੀਂਗਾ। ਹੁਣ ਦੇਖਦੇ ਹਾਂ ਕਿ ਕਿਸਾਨ ਕੀ ਅੱਗੇ ਕਰਦੇ ਨੇ ਤੇ ਜੇ ਪ੍ਰਸ਼ਾਸਨ ਦਾ ਜਾਂ ਪੁਲਿਸ ਦਾ ਰਵੱਈਆ ਕੀ ਰਹਿੰਦਾ। ਅਸਲ ਦੇ ਵਿੱਚ ਹੋਇਆ ਕੀ ਆ, ਇਹ ਬੈਂਕ ਆ, ਜਿਹੜੇ ਬੈਂਕ ਵਾਲੇ ਪਾਸੇ ਕਿਸਾਨ ਤੁਰੇ ਜਾਂਦੇ ਆ।
ਤੁਸੀਂ ਕਿਉਂ ਜਾ ਰਹੇ ਹੋ?
ਜਿਹੜੇ ਬੈਂਕ ਵਾਲੇ ਪਾਸੇ ਕਿਸਾਨ ਜਾ ਰਹੇ ਆ, ਉਸ ਬੈਂਕ ਦੇ
ਅੰਦਰ ਨਹੀਂ ਜਾਣਾ, ਆਪਾਂ ਗੱਲਬਾਤ ਨਹੀਂ, ਆਪਾਂ ਕਮੇਟੀ ਬਣਾ ਕੇ
ਇਸ ਬੈਂਕ ਦੇ, ਇਹ ਜਿਹੜਾ ਕੈਪੀਟਲ ਸਮਾਲ ਬੈਂਕ ਆ, ਇਸ ਬੈਂਕ ਦੇ ਠੱਗੀ ਮਾਰੀ ਆ, ਪਰ ਕਿਸਾਨਾਂ ਨੂੰ ਪੈਸੇ ਨਹੀਂ ਮਿਲੇ, ਪੈਸੇ ਕਿਸਾਨਾਂ ਨੂੰ ਨਹੀਂ ਮਿਲੇ। ਅਸਲ ਦੇ ਵਿੱਚ ਬੈਂਕ ਜਿਹੜਾ ਕੈਪੀਟਲ ਸਮਾਲ ਬੈਂਕ ਆ, ਇਸ ਬੈਂਕ ਦੇ ਮੁਲਾਜ਼ਮਾਂ ਨੇ ਬੈਂਕ ਨਾਲ ਹੀ ਠੱਗੀ ਮਾਰੀ ਆ। ਕਿਸਾਨਾਂ ਦੇ ਖਾਤਿਆਂ 'ਚ ਨਾ ਪੈਸੇ ਗਏ ਆ ਤੇ ਨਾ ਹੀ ਪੈਸੇ ਉਹਨਾਂ ਨੂੰ ਮਿਲੇ ਆ। ਇਸ ਕਰਕੇ ਕਿਸਾਨਾਂ ਦਾ ਹੁਣ ਇਹੀ ਕਹਿਣਾ ਹੈ ਕਿ ਸਾਨੂੰ ਐਨਓਸੀ ਮਿਲੇ, ਅਸੀਂ ਇਸ ਫਰਾਡੀਏ ਬੈਂਕ ਦੇ ਨਾਲ ਕੋਈ ਡੀਲ ਕਰਨੀ ਨਹੀਂ ਹੈ। ਸੋ ਇਹ ਦੇਖੋ, ਕਿਸਾਨ ਜਿਹੜੇ ਆ ਹੁਣ ਬੈਂਕ ਦੇ ਸਾਹਮਣੇ ਜਿਹੜਾ ਉਹ ਧਰਨਾ ਲਾ ਕੇ ਬੈਠ ਗਏ ਆ। ਕੈਪੀਟਲ ਬੈਂਕ ਮੁਰਦਾਬਾਦ ਲਿਖ ਕੇ ਜਿਹੜਾ ਹੈਗਾ ਕਿਸਾਨ ਧਰਨਾ ਲਾ ਕੇ ਬੈਂਕ ਦੇ ਸਾਹਮਣੇ ਬੈਠ ਗਏ ਆ। ਸੋ ਬੈਠਣਾ ਵੀ ਬਣਦਾ ਕਿਉਂਕਿ ਕਿਸਾਨਾਂ ਦੇ ਨਾਲ ਠੱਗੀਆਂ ਅੱਜ ਦੀਆਂ ਨਹੀਂ ਹੋਈਆਂ, ਕਿਸਾਨਾਂ ਨਾਲ ਠੱਗੀਆਂ ਬਹੁਤ ਲੰਬੇ ਸਮੇਂ ਤੋਂ ਹੋ ਰਹੀਆਂ। ਸੋ ਇੱਕ ਬੜੀ ਵੱਡੀ ਠੱਗੀ ਜਿਹੜੀ ਆ ਉਹ ਬੈਂਕ ਨੇ ਕਿਸਾਨਾਂ ਦੇ ਨਾਲ ਮਾਰੀ ਹੈ ਤੇ ਕਿਸਾਨ ਹੁਣ ਧਰਨੇ ਲਾ ਕੇ ਕੈਪੀਟਲ ਸਮਾਲ ਬੈਂਕ ਦੇ ਸਾਹਮਣੇ ਬੈਠ ਗਏ ਆ।